ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ। ਕੁਮਾਰ ਬਾਣੀ ਦਾ ਸਾਥ ਜੀ ਜੈ। ਆ ਜਿਸ ਵੀਰ ਹੈ ਜੁਣੇ ਪਾਲਾ ਸ਼ਰਮਾ ਜੀ ਹੈ। ਆ ਜਿਸ ਜਮਨ ਨੂੰ ਹੈ। ਉਹ ਲੇਟਾ ਬਹੁਤ ਅੱਛਾ ਮੈਸੇਜ ਆ ਸਮਾਜ ਦੇ ਵਿੱਚ ਜਾ ਰਿਹਾ ਵਾ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵੀ ਸੁਣਾ ਕੇ ਪਿਆਰੇ ਅੱਲਾਹ ਕੀ ਚਾਰ ਵਰਨ ਸੀਗੇ ਇਹ ਚਾਰੇ ਵਰਨ ਜਦੋਂ ਇਕੱਠੇ ਹੋਵੇ ਕੰਮ ਕਰਦੇ ਸੀਗੇ। ਸਾਰਿਆਂ ਨੂੰ ਜੈ ਬਾਲਮਿਕੀ ਜੈ ਸ਼੍ਰੀ ਰਾਮ ਜੀ ਮੈਂ ਲਕੀਵਾਦ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਆਜ ਜਿਹੜੀ ਮੀਟਿੰਗ ਹੋਈ ਆ ਔਰ ਇਹ ਵਿੱਚ ਸਾਡਾ ਵੀਰ 파ਰਤ ਸ਼ਰਮਾ ਵਾ ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਵਾ ਜਨਰਲ ਸਮਾਜ ਦਾ ਔਰ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ ਕਿਉਂਕਿ ਇਹ ਦੇਖਿਆ ਜਾ ਰਿਹਾ ਵਾ ਕਿ ਸਮਾਜ ਦੇ ਵਿੱਚ ਜਿਹੜਾ ਵਾ ਕੁਝ ਜਿਹੜੇ ਫਿਰਕਾਪਰਸ ਲੋਗ ਆ ਜਿਨ੍ਹਾਂ ਵੱਲੋਂ ਜਾਤੀਵਾਦ ਜਿਹੜਾ ਫਲਾਇਆ ਜਾਂਦਾ ਸੀਗਾ ਔਰ ਜੇ ਆਪਾਂ ਪ੍ਰਾਤਨ ਇਤਿਹਾਸ ਦੇਖੀਏ ਤੇ ਭਗਵਾਨ ਵਾਲਮੀਕੀ ਮਹਾਭਾਰਤ ਦੀ ਜਿਵੇਂ ਲਿਖੀ ਤਰ੍ਹਾਂ ਆਇਨਾ ਹੋਰੇ ਵਿੱਚ ਵੀ ਕਿਤੇ ਵੀ ਜਾਤੀਵਾਦ ਨਹੀਂ ਸੀਗਾ ਨਾ ਸਾਡੇ ਕਿਸੇ ਧਰਮ ਗ੍ਰੰਥ ਦੇ ਵਿੱਚ ਹੈਗਾ ਵਾ ਤੁਸੀਂ ਵਾਲਮੀਕੀ ਰਮਾਇਣ ਦੇਖ ਲਓ ਜਾਂ ਮਹਾਭਾਰਤ ਦੇਖ ਲਓ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇਖ ਲਓ ਕਿਸੇ ਦੇ ਵਿੱਚ ਵੀ ਕਿਸੇ ਤਰੀਕੇ ਦਾ ਕੋਈ ਜਾਤੀਵਾਦ ਨਹੀਂਗਾ ਔਰ ਸਪੈਸ਼ਲੀ ਜਿਹੜੀ ਇੱਕ ਚੀਜ਼ ਆ ਨਾ ਕਿ ਤੁਸੀਂ ਭਗਵਾਨ ਰਾਮ ਵੀ ਜਿਸ ਵੇਲੇ ਭ੍ਰਮਣ ਕਰਦੇ ਜਦੋਂ ਨਾਲ 14 ਵਰਸ ਦਾ ਬਨਵਾਸ ਹੋਇਆ ਸੀਗਾ ਸੋ ਸਭ ਤੋਂ ਪਹਿਲਾਂ ਨਿਸ਼ਾਦ ਰਾਜ ਕੋਈ ਗੇ ਸੀਗੇ ਸੋ ਇਸ ਕਰਕੇ ਜਿਹੜਾ ਉਸ ਸਮੇਂ ਜਿਹੜਾ ਜਿਹੜਾ ਸਿਸਟਮ ਸੀਗਾ ਉਹ ਵਰਨ ਦੇ ਅਨੁਸਾਰ ਚੱਲਦਾ ਸੀਗਾ ਨਾ ਚਾਰ ਵਰਨਾਂ ਦੇ ਅਨੁਸਾਰ ਚੱਲਦਾ ਸੀਗਾ ਜਿਹਦੇ ਕਰਕੇ ਸਿਸਟਮ ਬਹੁਤ ਵਧੀਆ ਚੱਲਦਾ ਸੀਗਾ ਪਰ ਜਿਸ ਸਮੇਂ ਅੰਗਰੇਜ਼ ਆਏ ਆ ਸੋ ਉਹਨਾਂ ਦੇ ਵਿੱਚ ਜਿਹੜਾ ਜਾਤੀਵਾਦ ਜਿਹੜਾ ਪਾ ਦਿੱਤਾ ਗਿਆ ਸੀਗਾ ਜਿਸ ਕਰਕੇ ਜਿਹੜਾ ਸਾਡਾ ਸਮਾਜ ਜਿਹੜਾ ਵਾ ਵਿਖਰਾਵਾਂ ਨੂੰ ਚਲੇ ਗਿਆ ਸੀਗਾ ਔਰ ਅੱਜ ਇੱਕ ਬਹੁਤ ਵਧੀਆ ਜਿਹੜਾ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਗਿਆ ਵਾ ਆਪਣੇ ਸਮਾਜ ਨੂੰ ਨਾਲ ਜੁੜਿਆ ਗਿਆ ਵਾ ਜਨਰਲ ਸਮਾਜ ਨੂੰ ਜੁੜਿਆ ਗਿਆ ਵਾ ਔਰ ਵੀਰਪਾਰਾ ਸ਼ਰਮਾ ਜੋ ਇੱਕ ਬਹੁਤ ਜੁਝਾਰੂ ਆ ਬਹੁਤ ਮਿਹਨਤੀ ਆ ਜਿਹੜਾ ਸਮਾਜ ਨੂੰ ਲਾਂ ਲੈ ਕੇ ਚੱਲਦੇ ਪਏ ਆ ਆਪਣੇ ਔਰ ਅੱਜ ਜਥੇਬੰਦੀ ਨਾਲ ਜੁੜੇ ਆ ਅਸੀਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਆ ਜਥੇਬੰਦੀ ਚ ਔਰ ਜਥੇਬੰਦੀ ਵੱਲੋਂ ਉਹਨਾਂ ਦਾ ਬੰਧ ਆ ਜੋ ਵੀ ਮਾਨ ਸਤਕਾਰ ਆ ਉਹਨਾਂ ਨੂੰ ਪ੍ਰੋਪਰ ਦਿੱਤਾ ਜਾਵੇਗਾ ਔਰ ਅਸੀਂ ਜਥੇਬੰਦੀ ਵੱਲੋਂ ਮੈਂ ਇਹਨਾਂ ਤੋਂ ਆਸ ਕਰਦਾ ਆ ਕਿ ਵੀ ਅੱਜ ਸਾਡੇ ਨਾਲ ਜੁੜੇ ਆ ਔਰ ਆਪਣੇ ਜਿੰਨੇ ਵੀ ਆਪਣਾ ਪਰਿਵਾਰ ਆ ਜਾਂ ਆਪਣਾ ਸਮਾਜ ਆ ਜਾਂ ਆਪਣੇ ਮਿੱਤਰ ਆ ਉਹ ਸਾਰਿਆਂ ਨੂੰ ਜਥੇਬੰਦੀ ਦੇ ਨਾਲ ਜੋੜਨ ਔਰ ਜਥੇਬੰਦੀ ਦੇ ਪ੍ਰਤੀ ਜਿਹੜਾ ਵਾ ਉਹ ਪੂਰੇ ਇਮਾਨਦਾਰੀ ਦੇ ਨਾਲ ਔਰ ਅਨਿਸ਼ਾ ਦੇ ਨਾਲ ਜਿਹੜੇ ਕੰਮ ਕਰਨ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਆ ਅਸੀਂ ਉਦੇਦਾਰੀ ਸੌਂਪ ਕੇ ਜਾ ਰਹੇ ਆ ਸੋ ਇਹਨਾਂ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ ਸੋਨਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ ਗੁਰੂ ਗਨਨਾਥ ਮਹਾਰਾਜ ਕੀ ਜੈ ਮੇਰਾ ਨਾਮ ਬਾਬਾ ਸਨਿਨਾਥ ਅੱਜ ਪਰਸ ਸ਼ਰਮਾ ਯੂਨੀਵਰਸਿਟੀ ਜ਼ਿਲ੍ਹਾ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਗਿਆ ਜੀ ਨੁਕਤੀ ਪੱਤਰ ਦਿੱਤਾ ਗਿਆ ਜੀ ਇੰਨਾ ਤੋਂ ਆਸਰਾ ਰੱਖਦਾ ਵੀ ਜਿਹੜਾ ਅੱਜ ਦਾ ਸਾਡਾ youth ਗਲਤ ਕੰਮਾਂ ਵੱਲ ਜਾ ਰਹੇ ਨੇ ਜੋ ਨਸ਼ੇ ਕਰਦੇ ਨੇ ਤੇ ਇਹਨਾਂ ਨੂੰ ਇੱਕ ਦਿਨ ਨਾਲ ਬਹੁਤ ਬਹੁਤ ਵਧਾਈ ਦੇ ਇੱਕ ਆਪਾਂ ਨੇ ਕਿਹਾ ਵੀ ਘਰ-ਘਰ ਜਾ ਕੇ ਜਿਹੜੇ ਲੱਗੇ ਤਾਂ ਕਿ ਨਸ਼ੇ ਕਰਦੇ ਉਹਨਾਂ ਨੂੰ ਰੋਕਿਆ ਜਾਵੇ ਇਹਨਾਂ ਤੋਂ ਆਸਰਾ ਰੱਖਦੇ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆਪਣੀ ਗਲਤ ਕੰਮਾਂ 'ਚ ਜਾਣ ਦੀ ਉਹ ਨਾ ਜਾਵੇ ਬੋਲੇ ਸੋਨ ਰਹਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮੇਰਾ ਨਾਮ ਪਾਰਸ਼ ਸ਼ਰਮਾ ਤੇ ਮੈਂ ਪਹਿਲਾਂ ਸਭ ਤੋਂ ਧੰਨਵਾਦ ਕਰਨਾ ਚਾਹੂਗਾ ਸਨੀ ਨਾਜ਼ੀਦਾ ਤੇ ਲੱਕੀ ਵੈਜੀਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਇਹ ਜਦੋਂ ਵੀ ਮੈਨੂੰ ਬੁਲਾਉਣਗੇ ਮੈਂ ਉਹਨਾਂ ਦਾ ਕੰਦਾ ਰਕੰਦਾ ਮਲਾ ਕੇ ਇਹਨਾਂ ਨਾਲ ਤੇ ਦਿਲੋ ਸਾਰਿੰਭਾ ਬੰਗਾ ਕਿਹੜੀ ਜ਼ਿੰਮੇਵਾਰੀ ਹੈ ਤੁਹਾਨੂੰ ਮਿਲੀ ਹੈ ਮੈਨੂੰ ਜ਼ਿਲ੍ਹਾ ਪ੍ਰਧਾਨ ਜੀ ਦੀ ਦਿੱਤੀ ਗਈ ਹੈ ਕਿ ਨਸ਼ਿਆਂ ਦੇ ਖਿਲਾਫ ਜਾ ਰਹੇ ਨੇ ਮੈਂ ਉਹਨਾਂ ਸਾਰਿਆਂ ਨੂੰ ਪਰਸਨਲੀ ਮਿਲ ਕੇ ਆਪਣੇ ਸਮਾਜ ਦੇ ਨਾਲ ਜੋੜਨ ਦੇ ਪ੍ਰਤੀ ਮਲਕੀ ਸਰਕਾਰ ਕੋ ਜਾਣਕਾਰੀ ਦਵਾਂਗਾ ਜੋ ਸਾਡੇ ਟੀਮ ਦੇ ਨਾਲ ਖੜਨਾ ਹੈ ਮਲਕੀ ਤੁਹਾਡੇ ਨਾਲ ਮੋੜੇ ਰ ਮੋੜਾ ਲਾ ਕੇ ਸਾਡਾ ਕੰਮ ਕੀਤਾ ਜਾਵੇਗਾ